ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਆ ਲਾਡੀ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਦੋ ਜਾਨਵਰ ਬਾਈ ਦੇ ਕੋਲੇ ਵਿਕਾਊ ਆ ਮਿੱਤਰੋ। ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਵੈੜ ਤੁਹਾਨੂੰ ਮਿੱਤਰੋ ਦਵਾ ਦੇਣੀ ਆ ਤੇ ਇੱਕ ਦਵਾ ਦੇਣੀ ਆ ਤੁਹਾਨੂੰ ਕੱਟੀ ਨੀਲੀ ਰਾਵੀ ਨਸਲ ਦੀ। ਜਾਣਕਾਰੀ ਦੇ ਨਾਲ ਵੀਡੀਓ ਹੋਊਗੀ, ਫੁੱਲ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਜਾਣਕਾਰੀ ਮਿਲਦੀ ਕੀ ਆ ਆਪਾਂ ਨੂੰ, ਕੀ ਰੇਟ ਕਰਦਾ ਬਾਈ, ਕੀ ਡਿਟੇਲ ਆ। ਆਓ ਕਰਦੇ ਆ ਗੱਲਾਂ ਬਾਤਾਂ ਖੁੱਲ ਕੇ। ਲਾਡੀ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਠੀਕ ਆ।
ਵਧੀਆ ਵਧੀਆ ਜੀ।
ਅੱਛਾ ਲਾਡੀ ਬਾਈ, ਅੱਜ ਜਾਨਵਰ ਦੋ ਆ ਹਨਾ?
ਹਾਂਜੀ ਬਾਈ, ਦੋ ਜੀ।
ਤੇ ਦੋਵਾਂ ਜਾਨਵਰਾਂ ਦੇ ਵਿੱਚੋਂ ਇੱਕ ਹੈਗੀ ਤੋਕੜ ਗੱਬਣ ਚੈੱਕ ਪਾਸ ਵੈੜ ਤੇ ਇੱਕ ਹੈਗੀ ਨੀਲੀ ਰਾਵੀ ਦੀ ਕੱਟੀ।
ਹਾਂਜੀ, ਕੱਟੀ। ਹਾਂਜੀ,
ਠੀਕ ਆ। ਤੂੰ ਵੈੜਾ ਬੂੜਾ ਲਿਆਉਂਦਾ ਹੁੰਦਾ ਆ ਬੱਲੇ ਰੰਗ ਦਾ, ਤੂੰ ਕਦੋਂ ਫੈਨ ਹੋ ਗਿਆ?
ਇਹ ਬਸ ਆਪਾਂ ਨੂੰ ਵੇਖਣ ਤਾਂ ਉੱਥੇ ਗਾਂ ਹੀ ਗਏ ਸੀਗੇ ਜੀ, ਤੇ ਗਾਂ ਵਿਕ ਗਈ ਤੇ ਉਹਨੇ ਫਿਰ ਕੱਟੀ ਵੇਚਣੀ, ਚੱਲ ਮੈਂ ਕੱਟੀ ਵੀ ਲੈ ਲਾਂਗੇ।
ਹਾਂ ਠੀਕ ਹੈ, ਵੀ ਨਹੀਂ ਤਾਂ ਦੋਵੇਂ ਲੈ ਲੈਣਗੇ ਜੇ ਗਾਂ ਵੀ ਵੇਚ ਦਿੰਦਾ।
ਹਾਂਜੀ, ਗਾਂ ਤਾਂ ਫਿਰ ਲੈਣੀ ਲੈਣੀ ਸੀ। ਹਾਂਜੀ,
ਠੀਕ ਆ। ਅੱਛਾ ਪਹਿਲੇ ਨੰਬਰ ਤੇ ਡੱਬੀ ਵੈੜ, ਇਹਦੇ ਬਾਰੇ ਦੱਸੀ ਬਾਈ।
ਇਹ 3.5 ਮਹੀਨੇ ਚੈੱਕ ਪਾਸ ਆਈ ਸਮੇਤ ਆਪਣੇ ਕੋਲ ਵੀਡੀਓ ਹੈਗੀ ਡਾਕਟਰ ਦੀ ਬਣੀ ਹੋਈ।
ਅੱਛਾ ਚੈੱਕ ਪਾਸ ਆ, ਠੀਕ ਆ ਵੀਰੇ। ਦੁੱਧ ਬਾਈ ਠੀਕ ਹੈ।
8 ਕਿਲੋ ਦੁੱਧ ਤਿਆਰ ਆ ਜੀ,
ਤੇ ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਆ, ਓਕੇ ਆ ਜਮਾਂ ਜੀ, ਓਕੇ ਓਕੇ ਜੀ।
ਠੀਕ ਹੈ। ਥਣ ਥੁਣ ਵੀ ਜਿਵੇਂ? ਹਾਂ ਓਕੇ ਆ। ਥਣ ਆ ਵਾਲਾ ਜਿਹਾ ਜੀ ਲੁਕਿਆ ਪਿਆ ਹਨਾ।
ਵਾਲ ਜੀ ਹਾਂਜੀ, ਤਾਂ ਕਰਕੇ ਮੁੱਠੀ ਨਾਲ ਚੋਣੇ ਆ, ਵਧੀਆ ਜੀ।
ਠੀਕ ਹੈ ਬਾਈ, ਠੀਕ ਆ। ਤੇ ਚਵਾਈ ਕਿਵੇਂ ਆ ਵੀਰੇ?
ਮੈਂ ਨਾ ਇੱਕ ਨੰਬਰ ਆ ਜੀ।
ਇੱਕ ਨੰਬਰ। ਦੁੱਧ ਕਿੰਨਾ? 8 ਕਿਲੋ।
ਦੁੱਧ 8 ਕਿਲੋ, ਉੱਥੇ ਤਾਂ ਸੀਗਾ 9-10 ਕਿਲੋ ਦੁੱਧ ਤਿਆਰ ਜੀ।
ਠੀਕ ਹੈ। ਤੇ ਉਹ ਜਾਤ ਵਾਲੀ ਵੈੜ ਆਇਆ ਜੀ ਨਹੀਂ ਲਾਇਆ।
ਥੋੜਾ ਰਿੰਗੀ ਗਈ ਆ ਗਈ ਜੀ, ਨਹੀਂ ਲਾਇਆ। ਹਾਂਜੀ
ਹਾਂ ਇਹ ਵੀ ਕਰ ਜਾਂਦਾ ਉੱਪਰ ਆ ਬਾਈ, ਆਰਾਮ ਨਾਲ ਹੀ ਕਰ ਜਾਂਦਾ ਦੋ।
ਹਾਂਜੀ ਹਾਂਜੀ।
ਅੱਛਾ ਲਾਡੀ ਬਾਈ ਕੀ ਰੇਟ ਆ ਵੀਰੇ?
ਰੇਟ ਇਹਦਾ ਬਾਈ ਜੀ 40,000 ਆ ਜੱਸ ਨੂੰ, ਮੰਗਣ ਨੂੰ ਭਾਵੇਂ 45 ਮੰਗ ਲਗੇ, 46 ਮੰਗ ਲਗੇ, ਬਸ 40,000 ਦੀ ਦੇਣੀ, ਦੇ ਵਿੱਚੋਂ 100 ਰੁਪਏ ਛੋੜ ਹੋਊਗੀ।
ਦੇਣ ਲੈਣ ਵਾਲੀ ਗੱਲ 100 ਰੁਪਈਆ।
ਹਾਂਜੀ,
ਤੇ ਜੇ ਕੋਈ ਕਹੇ ਵੀ 299 ਕਰ ਦੇ,
ਉਹ ਫਿਰ ਵੇਖੀ ਆਪਾਂ ਦੋਨਾਂ 'ਚ ਪਹੁੰਚ ਕਰ ਦਾਂਗੇ ਜੋੜੇ 'ਚ ਹੀ।
ਉਹ ਤਾਂ ਕਿਲੋਮੀਟਰ ਆ, ਛੋਟ ਦੀ ਗੱਲ ਕਰ ਪਹਿਲਾਂ ਮੈਨੂੰ, ਫਾਈਨਲ ਕਿੰਨੀ ਕਰਨੀ ਹੈ?
ਛੋੜ ਬਾਅਦ ਜਿਵੇਂ ਤੁਸੀਂ ਕਹਤਾ ਆਪਾਂ ਉਵੇਂ ਕਰ ਦਾਂਗੇ, ਜਿਵੇਂ ਤੁਸੀਂ ਕਹਤਾ ਜੀ।
ਕਿੰਨੇ ਕਹਿੰਦਾ ਕਹਿਦਾ ਫਿਰ ਕੁਛ?
ਨਹੀਂ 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 ਹੋਣੀ, ਬਸ ਹਾਂ ਨਾ 39,000 ਰੁਪਏ ਦੀ ਦੇਣੀ ਆ ਬਸ ਜੀ, 1000 ਰੁਪਏ ਤੁਹਾਡਾ ਮਾਨ ਤਾਣ ਹੈ।
ਕਿੰਨੇ ਦੀ ਫਿਰ? ਕਿੰਨੇ ਦੀ ਫਿਰ ਦੱਸ? ਚੱਲ ਕੱਢੀ ਪਾ ਤੋਰੀ, ਮੈਂ ਨਹੀਂ ਅੱਜ ਤੈਨੂੰ ਕੋਈ ਕਹਿੰਦਾ ਨਹੀਂ, ਕਿਉਂਕਿ ਵਹਿੜ ਵੀ ਤੇਰੀ ਚੰਗੀ ਆ ਯਾਰ।
ਹਾਂਜੀ, ਵੈੜ ਬਾਈ ਘੋੜੇ ਵਰਗੀ ਆ, ਤੁਹਾਨੂੰ ਆਪ ਨੂੰ ਪਤਾ, ਦੂਜਾ ਸੂਆ ਜੀ।
ਯਾਰ ਇਹ ਰੇਟ ਜ਼ਿਆਦਾ ਕਰਨ ਲੱਗ ਪਿਆ, ਜਿੱਦਾਂ ਦਾ ਮੈਂ ਕਸਾਈ ਕਰਨ ਲੱਗ ਪਿਆ ਨਾ, ਮੈਂ ਹੁਣ ਘੱਟ ਜਾਣਾ ਕਰਨ ਨੂੰ।
ਹਾਂ,
ਇਹ ਪਤੰਦਰ ਉਦੋਂ ਨੂੰ ਉਨਾ ਹੀ ਵੱਧ ਗਿਆ, ਤਾਂ ਨੂੰ ਹੋ ਜਾਂਦਾ ਸੀ। ਹਾਂ ਹਾਂ, ਇੱਕ ਤਾਂ ਤੇਰੀ ਆ ਸੀਲ ਵਾਲਾ ਪੱਖ ਬਹੁਤ ਵਧੀਆ ਰਹਿੰਦਾ ਜਿੱਥੇ ਤੂੰ ਲਿਆਉਣਾ ਹੀ ਸੀਲ ਹੈ ਨਾ, ਜਿਹੜੀ ਮਾੜੀ ਜਿਹੀ ਹਿੱਲ ਗਈ ਉਹ ਛੱਡ ਕੇ ਪਾਸੇ ਲੈ।
ਸੀਲ ਬਥੇਰੀ ਆ ਜੀ, ਇੱਥੇ ਖੜੀ ਆ ਜੀ। ਆਹ ਵੇਖੋ ਜੀ, ਲਓ ਜੀ, ਲਓ ਜੀ, ਲਓ ਜੀ, ਦੋਨੇ ਪਾਸੇ ਬਹਿ ਗਏ।
ਠੀਕ, ਉਧਰ ਵੀ ਬਹਿ ਕੇ। ਹਾਂ ਲੈ ਠੀਕ ਹੈ ਬਾਈ, ਓਕੇ ਯਾਰ।
ਲਓ ਜੀ, ਆ ਪੱਤੇ, ਲਓ ਜੀ।
ਤੇ ਚੈੱਕ ਪਾਸ ਦੀ ਵੀਡੀਓ ਹੈਗੀ ਆਪਣੀ।
ਚੈੱਕ ਪਾ ਜੀ ਆਪਣੀ ਗਾਰੰਟੀ ਹੈ ਤੇ ਆਪਾਂ ਚੈੱਕ ਕਰਾ ਕੇ ਹੀ ਦੇਣੀ ਜਿਹਨੇ ਕਿਸੇ ਨੇ ਲੈਣੀ ਹੈ ਜੀ।
ਹਾਂ ਬਸ ਚੈੱਕ ਕਰਾ ਕੇ। ਲਾਡੀ ਰੇਟ ਬਾਈ 40,000 ਦਾ, 39 ਦੀ ਦੇਣੀ ਆ।
ਹਾਂਜੀ ਹਾਂਜੀ, 39 ਦੀ ਹਾਂ ਨਾ ਦੇਣੀ ਆ ਬਸ ਜੀ।
ਉਰੇ ਨਹੀਂ ਮੜਾ ਰੱਸਾ, ਰੱਸਾ ਫੜਾ ਦੇ ਮਾੜਾ ਜਿਹਾ। ਕਿੰਨੇ ਕਿੰਨੇ
ਹਾਂਜੀ, ਬਸ ਹਾਂ ਨਾ ਹੀ, ਇਹ ਚ ਬਾਹਲਾ ਕੋਈ ਹੈ ਨਹੀਂ ਗਾ ਜੀ,
ਨਾ ਇਹ ਮੇਰੇ ਅੱਡ, ਮੈਂ ਬਾਹਲਾ ਨਹੀਂ ਕਹਿੰਦਾ ਤੈਨੂੰ, ਅੱਜ ਮੇਰਾ ਮਾਣ ਨਹੀਂ ਕਰਦਾ। ਮੈਂ ਹੁਣ ਰੱਸਾ ਫੜਾਇਆ, ਮੈਨੂੰ ਰੱਸਾ ਫੜਾਏ ਦਾ ਤਾਂ ਕਰਦੇ ਆ, ਕੋਈ ਮੰਨਦਾ ਨਾ।
ਇਹਦੇ ਚ ਹੈ ਹੀ ਨਹੀਂ ਬਾਹਲਾ ਕੁਛ ਜੀ। ਬਸ 200 ਰੁਪਏ ਹੋਰ ਛੋੜ ਕਰ ਦੂੰਗੇ।
38,000 ਦੀ ਆਈ ਆ, ਜਾ ਫੜਾ ਨਾ।
ਵੈੜ ਵੀ ਤੁਹਾਨੂੰ ਆਪ ਨੂੰ ਪਤਾ ਚੰਗੀ ਆ, ਘੋੜੇ ਵਰਗੀ ਵੈੜ ਹੈ ਜੀ।
ਬਸ ਠੀਕ ਆ, ਓਕੇ। ਲੈ ਮਿੱਤਰੋ, ਵਪਾਰੀ ਭਰਾ ਵੀ ਭਾਵੇਂ ਦੀ ਲੈ ਲਿਆ ਜੇ, ਰੋਟੀ ਹੈਗੀ ਆ ਹਜੇ, ਬਾਕੀ ਕਿਸਮਤ ਦੀ ਆ। ਤੇ ਜੇ 3.5 ਦੀ ਗੱਬਣ ਤੇ ਮੰਨ ਲਓ ਬਾਈ ਕੀ ਮਾੜੀ ਆ, 10 ਕਿਲੋ ਦੁੱਧ ਆਈ ਜਾਊਗੀ ਲਾਡੀ ਬਾਈ ਘਰੇ ਟਿਕ ਕੇ ਇੱਕ ਥਾਂ ਤੇ, ਹਨਾ?
ਹਾਂਜੀ ਬਾਈ, ਹੁਣ ਆਪਣੇ ਕੋਲ ਤਾਂ ਪਰਸੋਂ ਆਈ ਆ, ਤੇ ਜੇ ਇੱਕ ਥਾਂ ਖੜ ਗਈ ਤੇ ਦੁੱਧ ਦੇ ਹੀ ਦੇਣਾ ਨੇ।
ਹਾਂ ਹਾਂ, 10 ਕਿਲੋ ਦੁੱਧ ਆਈ ਜਾਂਦਾ।
ਹਾਂਜੀ, ਕੱਟੀ ਦਾ ਤੋਹਫਾ ਹੀ ਆ।
ਅੱਛਾ, ਕੱਟੀ ਬਾਰੇ ਦੱਸੀ ਬਾਈ।
ਵੇਖੋ ਜੀ ਝੋਲੀ, ਵੇਖੋ ਜੀ, ਆਹ ਵੇਖੋ ਜੀ, ਪੂਰਾ ਪੂਰਾ ਜੀ,
ਅੱਛਾ, ਤੋਹਫਾ ਡਾਇਮੰਡ ਆ ਹੈ, ਮੇਲੇ ਤੇ ਚੱਲੀਏ। PDF ਤੇ ਕਿ ਨਹੀਂ ਜਾਂਦੀ ਹੈ ਬਾਈ?
ਬਹੁਤ ਵਿਰਲ ਚ ਥਣ ਲੱਗੀ ਹੈ ਜੀ।
ਹੈ ਬਾਈ, ਦੱਸ ਮੈਨੂੰ ਕਿੰਨੇ ਦੀ? ਹਾਂ ਨਾ ਉਰੇ ਲਿਆ ਪਟਾ ਸਿੱਧਾ ਹਨਾ।
ਹਾਂਜੀ,
ਮੂਰਲੇ ਪੈਰ ਹੈਗੇ ਵੀਰੇ ਕਿ ਨਹੀਂ?
ਮੂਹਰਲੇ ਹੈ ਨਹੀਂ ਜੀ, ਹੈ ਨਹੀਂ, ਹੈ ਨਹੀਂ।
ਹੈ ਨਹੀਂ ਗੇ, ਠੀਕ ਹੈ ਬਾਈ।
ਹਾਂਜੀ ਹਾਂਜੀ,
ਜ਼ੁਕਾਮ ਲੱਗੂਗਾ ਮੈਨੂੰ ਵੀ ਅੱਜ, ਆਵਾਜ਼ ਭਾਰੀ ਹੋ ਗਈ। ਕਿੰਨੇ ਦੀ ਬਾਈ?
ਇਹ ਬਾਈ 35,000 ਦੀ ਦੇ ਦਾਂਗੇ।
ਹਾਂ ਤੇ ਨਾ
ਹੁਣ ਤੁਹਾਨੂੰ ਪਤਾ ਹੀ ਆ ਭੂਰਾ ਭੂਰਾ ਕੱਟੀਆਂ ਹਨਾ, ਤੁਸੀਂ ਆਪ ਨੈਟ ਵੀਡੀਓ ਬਣਾਉਣ ਜਾਣੇ ਹੀ ਆ ਜੀ।
ਉਹ ਮੰਗੀ ਜਾਂਦੇ ਆ, ਉਹ ਬਾਹਰ ਬੰਨ ਕੇ ਡਿੱਕੀ ਜਾਂਦੇ ਉਹਦੇ ਗਾਹਕ ਆਵੇ।
ਹਾਂ ਹਾਂਜੀ, ਤੇ ਇਹਦਾ ਫਿਰ ਤੁਹਾਡੇ ਸਾਹਮਣੇ ਹੈ ਨਾ ਜੀ,
ਕਿੰਨੇ ਤੂੰ ਦੱਸ ਕਿੰਨੇ ਦੀ ਵੀਰੇ? ਹਾਂ ਨਾ ਯਾਰ,
ਝੋਲੀ ਵੇਖੋ ਜੀ।
ਆ ਸੀਮਨ ਸੂਮਨ ਕਿਹੜੇ ਦੀ ਆ ਇਹ, ਪਤਾ ਕੁਛ ਕਿ ਨਹੀਂ?
ਸੀਮਨ ਬਾਈ ਆਪਾਂ ਨਹੀਂ ਕੁਛ ਕਹਿੰਦੇ ਇਹਦੇ ਬਾਰੇ, ਅਗਲਾ ਆਪਦੀ ਸਮਝ ਸੋਚ ਸਮਝ ਨਾਲ ਲੈ ਲੈ ਹਨਾ ਜੀ।
ਹੈ ਨਹੀਂ, ਫੇਰ ਵੀ ਦੱਸ ਦੇ ਵੀਰੇ ਕਿੰਨੇ ਦੀ।
ਬਸ ਹਾਂ ਨਾ 32,000 ਦੀ ਦੇਣੀ ਹੈ ਜੀ, 32,000 ਦੀ ਹਾਂ ਨਾ ਜੀ।
ਮੈਂ ਕੁਛ ਨਹੀਂ ਕਹਿੰਦਾ ਤੈਨੂੰ, ਠੀਕ ਆ।
ਹਾਂਜੀ ਠੀਕ ਹੈ ਨਾ ਜੀ।
ਬਣਦੇ, ਹਾਂ ਬਣਦੇ ਮੜੀ ਝੋਲੀ ਝਾਲੀ ਦੀ ਚੰਗੀ ਆ ਕੱਟੀ, ਦੰਦੋਂ ਖੀਰੀ ਆ ਹੈ।
ਦੰਦੋਂ ਖੀਰੀ ਆ। ਹਾਂਜੀ,
ਠੀਕ ਆ ਵੀਰੇ, ਨਹੀਂ ਠੀਕ ਆ ਬਾਈ। ਤੇ ਨੰਬਰ ਲਾਡੀ ਵੀ 981
43 90 142।
98143 90142, 98143 90142, 98143 90142 ਬਾਈ ਲਾਡੀ ਵੀਰ ਦਾ ਨੰਬਰ ਆ।
ਹਾਂਜੀ।
ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਤੁਸੀਂ ਮਿੱਤਰੋ ਗੱਲਬਾਤ। ਪਿੰਡ ਰੋਡੇ ਆ ਤੇ ਜ਼ਿਲ੍ਹਾ ਮੋਗਾ ਵਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।